ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਅੱਜ ਆਪਾਂ ਇਸ ਵੀਡੀਓ ਰਾਹੀਂ ਪੰਜਾਬੀ ਸਿੰਗਰ ਨਿੰਜਾ ਦੀ ਗੱਲ ਕਰਾਂਗੇ। ਉਹਨਾਂ ਦੀ ਮੈਰਿਜ ਅਜੇ ਤੱਕ ਹੋਈ ਆ ਜਾਂ ਨਹੀਂ। ਦੋਸਤੋ, ਮੈਨੂੰ ਤੁਸੀਂ ਕਾਫੀ ਸਾਰੇ ਕਮੈਂਟ ਕਰਕੇ ਪੁੱਛਿਆ ਕਿ ਤੁਸੀਂ ਨਿੰਜਾ ਦੀ ਮੈਰਿਜ ਬਾਰੇ ਦੱਸੋ। ਤੁਹਾਨੂੰ ਦੱਸ ਦਈਏ ਕਿ ਜਿੱਥੋਂ ਤੱਕ ਨਿੰਜਾ ਦੀ ਮੈਰਿਜ ਦੀ ਗੱਲ ਆ ਤਾਂ ਤੁਹਾਨੂੰ ਕਾਫੀ ਸਾਰੀਆਂ ਗੂਗਲ ਦੇ ਉੱਪਰ ਪਿਕਸ ਇਦਾਂ ਦੀਆਂ ਮਿਲ ਜਾਣਗੀਆਂ ਜਿਸ ਨਾਲ ਤੁਹਾਡੇ ਮਨ ਦੇ ਵਿੱਚ ਹੋਊਗਾ ਕਿ ਸ਼ਾਇਦ ਨਿੰਜਾ ਦੀ ਮੈਰਿਜ ਹੋ ਚੁੱਕੀ ਆ। ਬਟ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਇਹ ਪਿਕਸ ਹੈ ਇਹ ਉਹਨਾਂ ਨੇ ਸ਼ਾਇਦ ਕਿਸੇ Song ਦੇ ਲਈ ਸ਼ੂਟ ਕੀਤੀਆਂ ਨੇ। ਸੋ ਦੋਸਤੋ, ਆਪਾਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਨਿੰਜਾ ਦੀ ਅਜੇ ਤੱਕ ਮੈਰਿਜ ਨਹੀਂ ਹੋਈ। ਨਿੰਜਾ ਦੀ ਏਜ ਅਜੇ ਤੱਕ ਸਿਰਫ 25 ਸਾਲ ਆ ਤੇ ਨਿੰਜਾ ਨੇ ਦੱਸਿਆ ਕਿ ਉਹ ਇਸ ਟਾਈਮ ਸਿਰਫ ਆਪਣੇ ਕੈਰੀਅਰ ਦੇ ਉੱਪਰ ਧਿਆਨ ਦੇ ਰਹੇ ਨੇ। ਸੋ ਆਪਾਂ ਦੋਸਤੋ ਜਾਣਦੇ ਹਾਂ ਕਿ ਨਿੰਜਾ 5 ਸਾਲ ਤੋਂ ਲਗਭਗ ਪੂਰੀ ਤਰ੍ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਉੱਪਰ ਛਾਏ ਹੋਏ ਨੇ। ਸੋ ਦੋਸਤੋ, ਆਪਾਂ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਨਿੰਜਾ ਅਜੇ ਤੱਕ ਅਨਮੈਰਿਡ ਨੇ ਤੇ ਜਿਹੜੀਆਂ ਉਹਨਾਂ ਦੀਆਂ ਪਿਕਸ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਉਹ ਬਿਲਕੁਲ ਫੇਕ ਨੇ, ਜਾਂ ਕੋਈ ਵੀਡੀਓ ਤੁਹਾਨੂੰ ਸਾਹਮਣੇ ਆਉਂਦੀ ਹੈ ਇੱਦਾਂ ਦੀ ਕਿ ਨਿੰਜਾ ਦੀ ਮੈਰਿਜ ਹੋ ਚੁੱਕੀ ਆ ਤਾਂ ਇਹ ਜਿਹੜੀ ਨਿਊਜ਼ ਆ ਜਾਂ ਉਹ ਵੀਡੀਓ ਆ ਬਿਲਕੁਲ ਫੇਕ ਮੰਨੀ ਜਾਵੇ। ਨਿੰਜਾ ਅਜੇ ਤੱਕ ਅਨਮੈਰਿਡ ਨੇ। ਨਿੰਜਾ ਨੇ ਦੱਸਿਆ ਕਿ ਉਹਨਾਂ ਨੂੰ ਅਜੇ ਤੱਕ ਮੈਰਿਜ ਕਰਾਉਣ ਦੀ ਕੋਈ ਜਲਦੀ ਨਹੀਂ, ਪਹਿਲਾਂ ਉਹ ਆਪਣਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਹੋਰ ਨਾਮ ਬਣਾਉਣਾ ਚਾਹੁੰਦੇ ਆ, ਹੋਰ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਾ ਚਾਹੁੰਦੇ ਆ, ਉਸ ਤੋਂ ਬਾਅਦ ਉਹ ਮੈਰਿਜ ਕਰਨਗੇ ਤੇ ਆਪਣੇ ਫੈਨਸ ਨੂੰ ਖੁੱਲ੍ਹੇ ਤੌਰ ਤੇ ਦੱਸਣਗੇ। ਸੋ ਆਪਾਂ ਤਾਂ ਨਿੰਜਾ ਲਈ ਇਹੀ ਕਵਾਂਗੇ ਕਿ ਨਿੰਜਾ ਇਸੇ ਤਰ੍ਹਾਂ ਹੀ ਆਪਣੇ ਵਧੀਆ ਵਧੀਆ ਸੌਂਗਸ ਦੇ ਨਾਲ ਆਪਣਾ ਐਂਟਰਟੇਨਮੈਂਟ ਕਰਦੇ ਰਹਿਣ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਸੀਂ ਹੋਰ ਨਿਊਜ਼ ਵੀ ਜਾਣਨੀ ਚਾਹੁੰਦੇ ਆ, ਪੰਜਾਬੀ ਫੇਵਰੇਟ ਸਿੰਗਰਸ ਬਾਰੇ ਜਾਣਨਾ ਚਾਹੁੰਦੇ ਆ ਤਾਂ ਪਲੀਜ਼ ਆਪਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤੋਂ ਇਲਾਵਾ ਵੀਡੀਓ ਨੂੰ Like, Comment, SHARE ਕਰਨਾ ਵੀ ਨਾ ਭੁੱਲੋ ਤੇ ਆਪਣਾ ਦੋਸਤੋ ਇੱਕ FB ਤੇ ਪੇਜ ਬਣਿਆ ਹੋਇਆ RB Punjabi Fun ਦੇ ਨਾਮ ਦਾ, ਉਸ ਨੂੰ ਵੀ ਜ਼ਰੂਰ ਲਾਈਕ ਕਰੋ ਕਿਉਂਕਿ ਅਸੀਂ ਉੱਥੇ ਗੱਲਬਾਤ ਕਰਦੇ ਰਹਿੰਦੇ ਹਾਂ। ਤੁਸੀਂ ਕੋਈ ਵੀ ਕਮੈਂਟ ਕਰੋ, ਮੈਂ ਉੱਥੇ ਤੁਰੰਤ ਤੁਹਾਡਾ ਰੀਪਲਾਈ ਕਰੂੰਗਾ। Thank you so much.